ਦੰਬੋ ਦੇ ਫਲੋਰੀ ਬਾਰਡਨ ਦੇ ਸੰਸਾਦ ਕਰੀਆਂ ਜੱਥੇਬੰਦੀਆਂ ਨਾਲ ਕੇਂਦਰ ਦੇ ਮੰਤਰੀਆਂ ਦੀ ਤੇ ਪੰਜਾਬ ਦੇ ਬਜ਼ੀਰ ਦੀ ਮੀਟਿੰਗ ਸੀ ਬਜਾਏ ਇਸ ਦੇ ਕਿਉਂ ਵਿਚਾਰ ਚਰਚਾ ਕਰਕੇ ਉਸ ਮਸਲੇ ਦਾ ਹੱਲ ਕੱਢਿਆ ਜਾਂਦਾ ਕਿਸਾਨਾਂ ਨੂੰ ਜ਼ਿੰਮੇਦਾਰ ਕਰ ਲਿਆ ਗਿਆ ਕਿਸਾਨ ਆਪ ਨੂੰ ਜ਼ਿੰਮੇਦਾਰ ਕਰਦੇ ਨੇ ਜਿਹੜਾ ਇੱਕ ਬਹੁਤ ਵੱਡਾ ਵਿਸ਼ਵਾਸ਼ ਘਾਤ ਕਰਨਾ ਮਤਨ ਸਰਕਾਰਾਂ ਨਾ ਹੁੰਦੀਆਂ ਨੇ प्यारबंद ਬਗਾਵਤ ਕਰ ਰਹੀਆਂ ਜਿਵੇਂ ਬੰਦੀਆਂ ਨਾਲ ਵੀ ਹੁੰਦੀਆਂ। ਕਦੇ ਉਹਨਾਂ ਨੂੰ ਵੀ ਰੈਸਟ ਦੇ ਕੇ ਕਿਹਾ ਜਾਂਦਾ ਕਿ ਦਾ ਲੈ। ਜਿੱਦਿਆ ਹਰ ਵੇਲੇ ਗੱਲਬਾਤ ਵਿੱਚ ਚੌਂਗੀਆਂ ਜਾਂਦੇ ਰਹੇ। ਉਹਨਾਂ ਨੂੰ ਰੈਸਟ ਨਾਲ ਪਰਸਪਰਵਾਸ ਕਰਨ ਦਾ ਕੰਧ ਕਰਨਾ। ਬਹੁਤ ਵੱਡੀ ਦਾ ਤੋਕ ਹੈ। ਮੂਵਮੈਂਟ ਦਾ ਨਿਕਲਿਆ। ਕਿਸਾਨ ਭਰਾਓ ਕੱਲ 19 ਮਾਰਚ 2025 ਸੰਬੂ ਤੇ ਖਨੌਰੀ ਬਾਰਡਰ ਤੇ ਸੰਘਰਸ਼ ਕਰ ਰਹੀਆਂ ਜਿੱਥੇ ਬੰਦੀਆਂ ਨਾਲ ਕੇਂਦਰ ਦੇ ਮੰਤਰੀਆਂ ਦੀ ਤੇ ਪੰਜਾਬ ਦੇ ਮੰਤਰੀਆਂ ਦੀ ਮੀਟਿੰਗ ਸੀ ਜੋ ਪਿਛਲੇ ਦਿਨੀ ਤਾਇਰ ਹੋਈ ਸੀ ਉਹ ਮੀਟਿੰਗ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਤੇ ਕੁਝ ਵਿਚਾਰ ਚਰਚਾ ਕਰਨੀ ਸੀ ਬਜਾਏ ਇਸ ਦੇ ਕਿ ਉਹ ਵਿਚਾਰ ਚਰਚਾ ਕਰਕੇ ਉਸ ਮਸਲੇ ਦਾ ਹੱਲ ਕੱਢਿਆ ਜਾਂਦਾ ਕਿਸਾਨਾਂ ਨੂੰ ਤੇ ਕਿਰਤਦਾਰ ਕਰ ਲਿਆ ਗਿਆ ਕਿਸਾਨ ਆਗੂਆਂ ਨੂੰ ਕਿਰਤਦਾਰ ਕਰ ਲਿਆ ਗਿਆ ਜਿਹੜਾ ਇੱਕ ਬਹੁਤ ਵੱਡਾ ਵਿਸ਼ਵਾਸ਼ ਘਾਤ ਹੈ ਗੱਲਾਂ ਬਾਤਾਂ ਸਰਕਾਰਾਂ ਨਾਲ ਹੁੰਦੀਆਂ ਨੇ ਹਥਿਆਰਬੰਦ ਬਗਾਵਤ ਕਰ ਰਹੀਆਂ ਜਿੱਥੇ ਬੰਦੀਆਂ ਨਾਲ ਨਹੀਂ ਹੁੰਦੀਆਂ ਉਹਨਾਂ ਨਾਲ ਵੀ ਗੱਲਬਾਤ ਜਦ ਚੱਲਦੀ ਹੈ ਕਦੇ ਉਹਨਾਂ ਨੂੰ ਵੀ ਰੈਸਟ ਨਹੀਂ ਕੀਤਾ ਜਾਂਦਾ ਕਿਰਤਦਾਰ ਨਹੀਂ ਕੀਤਾ ਜਾਂਦਾ ਇਹ ਜੰਤਕ ਜਥੇਬੰਦੀਆਂ ਮਾਸ ਮੂਵਮੈਂਟ ਵਾਲੇ ਜਥੇਬੰਦੀਆਂ ਜਿਹੜੀਆਂ ਹਰ ਵੇਲੇ ਗੱਲਬਾਤ ਵਿੱਚ ਹੌਂਗੀਆਂ ਜਾਂਦੀਆਂ ਰਹਿੰਦੀਆਂ ਉਹਨਾਂ ਨਾਲ ਇਸ ਤਰ੍ਹਾਂ ਦਾ ਵਿਸ਼ਵਾਸ ਕਰਨ ਕਰਤ ਕਰਨਾ ਬਹੁਤ ਵੱਡੀ ਦਾ ਧੋਖਾ ਹੈ ਇੱਕ ਮੂਵਮੈਂਟ ਨਾਲ ਰਕ ਲੈ ਕੇਂਦਰ ਤੇ ਪੰਜਾਬ ਦੀ ਸਰਕਾਰ ਕਾਰਪੋਰੇਟ ਹਿੱਤਾਂ ਨੂੰ ਹੋਣ ਦੀ ਖਾਤਰ ਦਿੱਲੀ ਨਹੀਂ ਜਾਣ ਦੇਣਾ ਛੱਡੀਗੜ ਨਹੀਂ ਜਾਣ ਦੇਣਾ ਇਹ ਇਸ ਗਲਤੀਤਾ ਹੋਇਆ ਹੈ ਕਿ ਗੈਸ ਲਾਈਨ ਤੇ ਪੰਜ ਜਬਰੀ ਕੱਢਣੀਆਂ ਨੇ ਭਾਰਤ ਮਾਲਾ ਅੰਤਰੀਅਨ ਸ਼ਰਕਾਂ ਜਬਰੀ ਕੱਢਣੀਆਂ ਨੇ ਸੋਡੇ ਮਕਾਨ ਢਾਉਣੇ ਨੇ ਸੋਡੇ ਘਟਾਉਣੇ ਨੇ ਜਿਹਨੀਆਂ ਇਸ ਕਿਸਮ ਦੇ ਅਧਿਕਾਰ ਪੁਲਸ ਨੂੰ ਦੇਣੇ ਕਿ ਆਪੇ ਪੁਲਸ ਹਤੇ ਆਪੇ ਜੱਜ ਯਾਨੀ ਕਾਰਪੋਰੇਟਾਂ ਦੇ ਪੱਖ ਦੇ ਵਿੱਚ ਭੁਗਤਣ ਦੀ ਜਿਹੜੀ ਨੀਤੀ ਹੈ ਕਿਸਾਨ ਮੂਵਮੈਂਟ ਨੂੰ ਡਰਡ ਕੇ ਇਹ ਬਹੁਤ ਖਤਰਨਾਕ ਹੈ ਅਸੀਂ ਇਹਦੀ ਜ਼ੋਰਦਾਰ ਰੋਕੀ ਕਰਦੇ ਹਾਂ ਕੱਲ ਜੋ ਕੁਝ ਵੀ ਵਾਪਰਿਆ ਹੈ ਇਹਦੇ ਸਬੰਧ ਚ ਅਸੀਂ ਆਪਣੀ ਜਥੇਬੰਦੀ ਵੱਲੋਂ ਕਈ ਜਥੇਬੰਦੀਆਂ ਨਾਲ ਸਲਾਹ-ਮਸ਼ਵਰਾ ਕੀਤਾ ਹੈ ਤੇ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਦੇ ਪੁਤਲੇ ਫੁੱਕਣ ਦਾ ਫੈਸਲਾ ਕੀਤਾ ਤੇ ਮੁਜ਼ਾਹਰੇ ਕਰਨ ਦਾ ਫੈਸਲਾ ਕੀਤਾ ਹੈ ਤੇ ਅਸੀਂ ਬੇਨਤੀ ਕਰਦੇ ਹਾਂ ਜਿਹੜੀਆਂ ਜਥੇਬੰਦੀਆਂ ਮੈਨੂੰ ਸੁਣ ਰਹੀਆਂ ਇਸ ਰੋਜ਼ ਪ੍ਰਦਰਸ਼ਨ ਦੇ ਵਿੱਚ ਆਪਣੇ ਦੌਰ ਤੇ ਕਿੰਨਾ ਕਿ ਸਰ ਤੇ ਯੋਗਦਾਨ ਪਾ ਸਕਦੀਆਂ ਨੇ ਜਰੂਰ ਹੋਣਾ ਸੀ ਬਹੁਤ ਸਾਰੇ ਸਾਥੀਆਂ ਨਾਲ ਗੱਲਾਂ ਹੋਈਆਂ ਨੇ ਸਾਡੀਆਂ ਕੁਝ ਸਾਥੀਆਂ ਸਾਡੇ ਨਾਲ ਗੱਲਬਾਤਾਂ ਦੇ ਵਿੱਚ ਉਹਨਾਂ ਦੇ ਫੋਨ ਨਹੀਂ ਮਿਲ ਸਕੇ ਚੱਕੇ ਨਹੀਂ ਉਹਨਾਂ ਨੇ ਸੰਪਰਕ ਨਹੀਂ ਹੋ ਸਕਿਆ ਤੇ ਜਿਹੜਿਆਂ ਵੀ ਜਿੱਥੇ ਮੰਗਿਆ ਦਾ ਸੰਪਰਕ ਨਹੀਂ ਹੋ ਸਕਿਆ ਸੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਉਹ ਵੀ ਇਸ ਰੋਜ਼ ਪ੍ਰਦਰਸ਼ਨ ਚ ਸ਼ਾਮਲ ਹੋਣ ਤੁਹਾਡਾ ਬਹੁਤ ਬਹੁਤ ਧੰਨਵਾਦ